ਦੀ ਦੁਨੀਆ ਨੂੰ ਸੋਹਣਿਆ। ਇੱਕੀ ਫਰਵਰੀ ਦੋ ਹਜ਼ਾਰ ਛੱਬੀ ਨੂੰ ਜਿਹੜਾ kabaddi cup ਰਾਮਪੁਰ ਗੁੱਜਰਾਂ ਛੰਨਾ ਦੇ ਵਿੱਚ ਹੋਣਾ ਸੀਗਾ, ਉਹ kabaddi cup ਅਮਲੋਹ ਦੇ ਵਿੱਚ ਹੋਊਗਾ। ਇੱਕੀ ਫਰਵਰੀ ਪੰਜਾਬੀ ਮਾਂ ਬੋਲੀ ਦਿਹਾੜਾ ਹੈ। ਇੱਕੀ ਫਰਵਰੀ ਦੋ ਹਜ਼ਾਰ ਛੱਬੀ ਨੂੰ ਜ਼ਿਲ੍ਹਾ ਸ੍ਰੀ ਫਤਿਹਗੜ੍ਹ ਸਾਹਿਬ ਦੇ ਵਿੱਚ ਅਮਲੋਹ ਦੇ ਵਿੱਚ ਅੱਠ ਆਲ ਓਪਨ ਦੀਆਂ ਟੀਮਾਂ ਦੇ ਮੈਚ ਹੋਣਗੇ। ਡੇਢ ਲੱਖ ਤੇ ਇੱਕ ਲੱਖ ਦੇ ਪ੍ਰਾਈਜ਼ ਹੋਣਗੇ। ਬੈਸਟ ਖਿਡਾਰੀਆਂ ਦੇ ਲਈ ਨਵੀਆਂ ਸਵਿਫਟ ਗੱਡੀਆਂ ਦਿੱਤੀਆਂ ਜਾਣਗੀਆਂ। ਦਰਸ਼ਕਾਂ ਦੇ ਲਈ ਲੱਕੀ ਡਰਾ ਦੇ ਵਿੱਚ ਸਕੂਟਰੀਆਂ ਦਿੱਤੀਆਂ ਜਾਣਗੀਆਂ। ਸਾਡੇ ਗੁਰਿੰਦਰ ਸਿੰਘ ਜੀ ਗੈਰੀ ਵੜਿੰਗ, ਐਮਐਲਏ ਹਲਕਾ ਅਮਲੋਹ ਔਰ ਚਮਕੌਰ ਚੌਧਰੀ ਦਿੜਬਾ, ਉਹਨਾਂ ਦੇ ਸਾਰੇ ਸਾਥੀਆਂ ਵੱਲੋਂ ਸੱਦੇ ਹੈ। ਇੱਕੀ ਫਰਵਰੀ ਦੋ ਹਜ਼ਾਰ ਛੱਬੀ ਦੀ ਅਮਲੋਹ ਜ਼ਿਲ੍ਹਾ ਸ੍ਰੀ ਫਤਿਹਗੜ੍ਹ ਸਾਹਿਬ ਦੇ ਵਿੱਚ ਅੱਠ ਆਲ ਓਪਨ ਦੀਆਂ ਟੀਮਾਂ ਦੇ ਚੋਟੀ ਦੇ ਮੈਚ ਹੋਣਗੇ। ਮਾਝਾ, ਮਾਲਵਾ, ਦੁਆਬਾ ਤੇ ਪੁਆਧ ਮਿੱਤਰੋ, ਇੱਕੀ ਫਰਵਰੀ ਨੂੰ ਅਮਲੋਹ ਦੇ ਵਿੱਚ ਪੁੱਜੂਗਾ ਸਾਰਾ ਹਰਿਆਣਾ ਤੇ ਪੰਜਾਬ ਮਿੱਤਰੋ।
ਬਹੁਤ ਵੱਡਾ ਧੰਨਵਾਦ ਹੈ ਸਾਡੇ ਬੰਟੂ ਸਤਪਾਲੀ ਦਾ ਮਾਨ।